ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਪਿੰਡ ਵੱਡੇ ਸਭਰਾ ਨੂੰ। ਹਰੀਕੇ ਪੱਤਣ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ, ਕਿਰਤੋਵਾਲ ਪਿੰਡ ਬਿਲਕੁਲ ਨਜ਼ਦੀਕ ਹੈ। ਡਾਕਟਰ ਸਾਹਿਬ ਉਹਨਾਂ ਦੇ ਕੋਲ ਆਇਆ ਦੋਸਤੋ ਬੁਰਜ ਡੇਅਰੀ ਫਾਰਮ ਤੇ। ਸੋ ਜ਼ਿਆਦਾਤਰ ਦੋਸਤੋ ਪਸ਼ੂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ, ਕੋਈ ਪੰਜ ਸੱਤ ਨਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ, ਖਾਸ ਤੌਰ ਤੇ ਵਹਿੜਾਂ ਦੇ ਵਿੱਚ। ਅੱਜ ਇਸ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਉਣੀਆਂ ਨੇ, ਇੱਕ ਸੂਈ ਸਵਾਈ ਤੇ ਤਿੰਨ ਵਹਿੜਾਂ ਇੱਧਰ ਤੁਸੀਂ ਦੇਖੋਗੇ ਰੰਗ ਪ੍ਰਿੰਟ ਐਚ ਐਫ ਦੇ ਵਿੱਚ ਕ੍ਰਾਸ ਐਚ ਐਫ ਬਰੀਡ ਦੀਆਂ ਵਹਿੜਾਂ, ਠੀਕ ਹੈ ਜੀ। ਤੇ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ, ਸੋ ਸੰਪਰਕ ਤੁਸੀਂ ਆਪਣਾ ਬਣਾ ਕੇ ਰੱਖ ਲਿਆ ਕਰੋ। ਅੱਜ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਬਿਲਕੁਲ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਬਣਾ ਰਹੇ ਹਾਂ ਗਿਆਰਾਂ ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਸਾਢੇ ਕੁ ਨੌ ਵਜੇ ਦਾ। ਪਸ਼ੂ ਦੋਸਤੋ ਜਿਹੜਾ ਵੀ ਕੋਈ ਵੀਰ ਆ ਰਿਹਾ ਖਰੀਦਦਾਰ, ਠੀਕ ਹੈ ਜੀ, ਗੱਭਣ ਪਸ਼ੂ ਆਪਣੀ ਟਿੱਪ ਤਪਾ ਕੇ ਤੇ ਸੋਏ ਸੋਏ ਪਸ਼ੂ ਨੂੰ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਤੁਸੀਂ ਯਕੀਨੀ ਬਣਾ ਲਿਓ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਮਹਾਰਾਜ ਠੀਕ ਠਾਕ?
ਵਧੀਆ ਵਧੀਆ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ, ਬਾਬਾ ਬੁੱਢਾ ਸਾਹਿਬ ਜੀ ਦੀ।
ਠੀਕ ਹੈ।
ਹਾਂਜੀ ਹਾਂਜੀ
ਅੱਛਾ ਡਾਕਟਰ ਵੀ ਅੱਜ ਆਪਣੇ ਕੋਲ ਵਹਿੜਾਂ ਚਾਰ ਨੇ, ਜਿਵੇਂ ਆਪਾਂ ਜ਼ਿਕਰ ਕੀਤਾ।
ਹਾਂਜੀ ਹਾਂਜੀ ਹਾਂਜੀ, ਚਾਰ ਆ ਸੰਧੂ ਸਾਹਿਬ, ਇੱਕ ਸੂਈ ਆ ਤੇ ਤਿੰਨ ਗੱਭਣਾਂ ਜੀ।
ਠੀਕ ਹੈ ਜੀ, ਐ ਸਾਫ ਸੁਥਰੀਆਂ,
ਹਾਂਜੀ, ਬਿਲਕੁਲ ਐ ਮੈਲਮ ਗੁਰੂ ਰਾਮਦਾਸ ਦੀ ਮਿਹਰ ਆ, ਜਿਹੋ ਜਿਹਾ ਮਾਲ ਆਉਂਦਾ ਜੀ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਾਂ ਚੰਗੀ ਬਰੀਡ ਤੇ ਕੰਮ ਕਰੀਦਾ, ਵਧੀਆ ਵਹਿੜਾ ਜੀ।
ਡਾਕਟਰ ਹੈ ਅੱਜ ਕ੍ਰੋਸ ਆਂਗੀ ਹੈ ਸਾਰੇ ਵੈਸੇ ਨਾ।
ਹਾਂਜੀ ਹਾਂਜੀ, ਦੋ ਐਚ ਐਫ ਦੇ ਵਿੱਚ ਜ਼ਿਆਦੀਆਂ ਆਈਆਂ, ਦੋ ਕ੍ਰੋਸ ਦੇ ਵਿੱਚ ਆ।
ਠੀਕ ਹੈ ਜੀ, ਤੇ ਸ਼ੁਰੂਆਤ ਕਰ ਲਈਏ, ਪਹਿਲਾਂ ਸੂਈ ਆਪਾਂ ਵਹਿੜ ਦਿਖਾ ਦਿੰਦੇ ਆ ਇਧਰੋਂ।
ਹਾਂਜੀ, ਇਹ ਸੰਧੂ ਸਾਹਿਬ ਸਾਹੀਵਾਲ ਦੀ ਵਹਿੜ ਜੇ ਤੇ ਠੰਡੀ ਇੰਨੀ ਨਾ, ਜੇ ਕਿਸੇ ਨੇ ਬੱਚਾ ਛੱਡਣਾ ਤਾਂ ਵੀ ਉਹਦੀ ਮਰਜ਼ੀ ਆ, ਨਹੀਂ ਛੱਡਣਾ ਤਾਂ ਵੀ ਇੱਧਰ ਦੇਖੋ,
ਹਾਂ ਅੱਛਾ ਜੀ, ਹਾਂ ਲਓ ਵੀ ਦੋਸਤੋ ਕਰੋ ਚੈੱਕ। ਸੋ ਸੀਲ ਸਾਊ ਆ, ਠੰਡੀ ਧੀਰੀ ਆ। ਅੱਜ ਦਿਨ ਕਿੰਨੇ ਹੋ ਗਏ ਡਾਕਟਰ ਸੂਈ ਨੂੰ?
ਆਹ ਵੇਖ ਲਓ ਸੰਧੂ ਸਾਹਿਬ, ਪਰਸੋਂ ਦੀ ਸੂਈ ਜੇ ਤੇ ਪੰਦਰਾਂ ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ ਜੀ।
ਆ ਅੱਛਾ, ਬੱਚਾ ਮਗਰ ਕੀ ਆ?
ਮੇਲ ਕਾਫ ਆ ਜੀ, ਬੱਚਾ ਜੀ।
ਲਓ ਵੀ ਮਗਰ ਬੱਚਾ, ਠੀਕ ਆ। ਸੋ ਪੰਦਰਾਂ ਸੋਲਾਂ ਲੀਟਰ ਤੋਂ ਸਟਾਰਟਿੰਗ ਅੱਜ ਤੀਜਾ ਦੇਣਾ, ਠੀਕ ਹੈ
ਇਹ ਨਹੀਂ ਜੇ ਬੱਚਾ ਛੱਡਣਾ ਉਹਦੀ ਮਰਜ਼ੀ, ਇਹ ਇਸ ਤਰ੍ਹਾਂ ਹੀ ਥਾਪੀ ਮਾਰ ਕੇ ਬਹਿ ਨਾ, ਕੋਈ ਫੀਡ ਨਹੀਂ ਪਾਉਣੀ, ਕੋਈ ਵੰਡ ਨਹੀਂ, ਇਸ ਤਰ੍ਹਾਂ ਹੀ ਚੋ ਸਕਦਾ ਬਿਨਾਂ ਜੂਰ ਤੋਂ ਹੀ, ਇੰਨੀ ਠੰਡੀ ਸੀਲਸ ਲੱਗ ਜੇ।
ਮੈਂ ਠੀਕ ਆ ਜੀ। ਲਓ ਜੀ, ਠੀਕ ਹੈ ਜੀ। ਸੋ ਹਾਈਟ ਮੀਡੀਅਮ ਦੇ ਵਿੱਚ ਇੱਕ ਵਾਰੀ ਚਲੋ ਪਸ਼ੂ ਸੂਸ ਪਾ ਕੇ ਕੋਈ ਤਹਿ ਜੀ ਲਾ ਜਾਂਦਾ, ਠੀਕ ਹੈ ਜੀ। ਬਾਕੀ ਆਹ ਹਵਾਨਾ ਲੇਵਾ ਤੇ ਚਵਾਈ ਅਜੇ ਡਾਕਟਰ ਹੋਣੀ ਬਾਕੀ ਮਾਰਨਿੰਗ ਟਾਈਮ ਦੀ, ਠੀਕ ਹੈ ਜੀ।
ਆਹ ਵੇਖ ਲਓ, ਹਾਂਜੀ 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 ਸੰਧੂ ਸਾਹਿਬ,
ਬਾਕੀ ਥਣ ਥੁਣ ਕਰੋ ਚੈੱਕ, ਠੀਕ ਹੈ ਜੀ। ਦੋਹਰਾ ਥਣ ਲੱਗਾ, ਸੋ ਸਪੇਸਾਂ ਗੈਪ ਗੂ ਵਾਪਸੀ ਥਣਾਂ ਦਾ ਬਹੁਤ ਵਧੀਆ। ਤੇ ਰੋਗ ਰੋਗ ਦਾ ਥਣ, ਮਗਰ ਬੱਚਾ ਆਹ ਵੇਖੋ ਬਿਲਕੁਲ ਬਰਾਊਨ ਕਲਰ ਦੇ ਵਿੱਚ, ਮਦਰ ਦੇ ਉੱਪਰ ਹੀ ਬੱਚਾ, ਠੀਕ ਹੈ ਜੀ।
ਆਹ ਬੱਚਾ ਜੀ ਸੰਧੂ ਸਾਹਿਬ, ਤੇ ਠੰਡੀ ਸੰਧੂ ਸਾਹਿਬ ਇਹ ਨਹੀਂ ਕੋਈ ਲੱਤ ਵੀ ਉਧਰ ਦੀ ਉਧਰ ਕਰਦੀ, ਇੱਧਰ ਦੇਖੋ, ਜਿੱਥੇ ਲੱਤ ਰੱਖ ਦੂਗੀ ਉਤਰਾ ਹੀ ਚੋਈ ਜਾਇਓ, ਇੰਨੀ ਠੰਡੀ ਆ ਫਿਰ, ਸ਼ਾਂਤ ਇੰਨੀ ਆ ਜੀ, ਕੋਈ ਬੱਚੇ ਦਾ ਨਹੀਂ ਕਰਦੀ ਨਾ।
ਆਹ ਦੇਖੋ ਜੀ, ਠੀਕ ਹੈ ਜੀ। ਹੂੰ ਬਾਕੀ ਚਵਾਈ ਚਵਾਈ ਡਾਕਟਰ ਕਿ ਭੋਗ ਛੱਟੇ ਤੋਂ ਰਹਿਤ ਬਿਲਕੁਲ
ਸੰਧੂ ਸਾਹਿਬ ਇੰਨੀ ਚਵਾਈ ਲੱਗੀ ਆ ਨਾ ਵੀ ਬਹੁਤ ਖਬਰਦਾਰ।
ਤੇ ਪੂਰੀ ਜ਼ਬਰਦਸਤ, ਪੂਰੀ ਜ਼ਬਰਦਸਤ।
ਹਾਂਜੀ ਜ਼ਬਰਦਸਤ ਜੀ, ਮਾਰਦੇ ਨੇ ਧਾਰਾ ਆਪਾਂ ਸੰਧੂ ਸਾਹਿਬ, ਕੋਈ ਨਹੀਂ ਆ, ਵਿਖਾ ਹੀ ਦਿੰਨੇ ਆ।
ਹਾਂ ਜ਼ਰੂਰ ਆ ਵੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਜ਼ਰੂਰ ਤਸੱਲੀ ਇੱਕ ਵਾਰੀ ਕਰਾ ਦਾਂਗੇ, ਕਿਉਂਕਿ ਸੋਇਆ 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 ਪਸ਼ੂ ਆ ਤੇ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ, ਉਹਨਾਂ ਦੇ ਆਪਣੇ ਧਿਆਨ ਦੇ ਵਿੱਚ ਆ ਜਾਊਗੀ ਚਵਾਈ ਕਿਹੋ ਜੀ ਇਹਨੂੰ। ਸੋ ਬੱਚਾ ਲਾ ਕੇ ਨਾਲ ਹੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਦਿੰਦੇ ਆ। ਸੋ ਪੰਦਰਾਂ ਲੀਟਰ ਤੋਂ ਪਲੱਸ ਡਾਕਟਰਾਂ ਦਾ ਵੀ ਜਿਹੜੀ ਸਟਾਰਟਿੰਗ ਆ।
ਆਹ ਲਓ ਸੰਧੂ ਸਾਹਿਬ, ਕੋਈ ਲੋੜ ਨਹੀਂ ਜੂੜ ਪਾਉਣ ਦੀ ਇਹਨੂੰ, ਇੰਨੀ ਸ਼ਾਂਤ ਹੈ।
ਠੀਕ ਹੈ ਜੀ। ਲਓ ਵੀ ਠੀਕ ਆ। ਸੋ ਚੋਣ ਚਾਣ ਜਿਹੜੀ ਆ ਚੰਗੀ ਆ, ਠੀਕ ਆ ਜੀ, ਤੇ ਕੋਈ ਕਿਸੇ ਰਕਮ ਦਾ ਕੋਈ ਜੂਟ ਰੱਸੀ ਪਾਉਣ ਦੀ ਲੋੜ ਨਹੀਂ।
ਚਵਾਈ ਦੀ ਖਬਰਦਾਰ।
ਬਾਕੀ ਇਹ ਕਿਸੇ ਭਰਾ ਦੀ ਖੁਸ਼ੀ ਆ।
ਬਾਕੀ ਸੰਧੂ ਸਾਹਿਬ ਜੇ ਬੱਚਾ ਛੱਡਣਾ ਤਾਂ ਵੀ ਠੀਕ ਆ, ਤੇ ਜੇ ਨਹੀਂ ਛੱਡਣਾ ਤਾਂ ਵੀ ਉਹ ਚੋ ਲੈਂਦੇ ਇਸ ਤਰ੍ਹਾਂ ਹੀ।
ਹਾਂਜੀ ਆ ਠੀਕ ਹੈ।
ਇਹ ਨਹੀਂ ਆਪਾਂ ਇਸ ਤਰ੍ਹਾਂ ਵੇਖੋ ਦੂਰ ਆਪਾਂ ਬੱਚੇ ਤੋਂ ਵੀ ਲੈ ਜਾਂਦੇ ਆ, ਕੋਈ ਚੱਕਰ ਹੀ ਨਹੀਂ ਆ।
ਹਾਂ ਲਓ ਜੀ, ਠੀਕ ਆ ਜੀ। ਕੋਈ ਉਹ ਛਟਾਕਲ ਜੀ ਨਹੀਂ ਕਿ ਭਜਾਕਲ ਜੀ ਨਹੀਂ ਹੈਗੀ, ਬਿਲਕੁਲ ਆਰਾਮਦਾਰੀ ਨਾਲ ਤੁਰਦੀ ਆ। ਤੇ ਬਾਕੀ ਆ ਹਵਾਨਾ ਲੇਵਾ, ਠੀਕ ਆ।
ਇਹ ਨਹੀਂ ਬੱਚੇ ਦਾ ਬਾਹਲਾ ਕਰਦੀ, ਜਿਸ ਤਰ੍ਹਾਂ ਜਿੱਥੇ ਖਲੋਤੀ ਨਾ ਇੱਧਰ ਦੇਖੋ ਉੱਥੇ ਖਲੋਤੀ ਰਹੂਗੀ।
ਬਾਕੀ ਨੈਟ ਜਿਹੜਾ ਡਾਕਟਰ ਪੰਦਰਾਂ ਲੀਟਰ ਹੋਊਗਾ ਇਹਦੇ ਕੋਲ।
ਮੈਂ ਕਿਹਾ ਸੋਲਾਂ ਸੋਲਾਂ ਲੀਟਰ ਆਪਾਂ ਚਵਾਵਾਂਗੇ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ।
ਠੀਕ ਆ। ਤੇ ਮੁੱਲ ਦਾ ਕੀ ਕਰਤਾ ਫਿਰ?
ਮੁੱਲ ਸੰਧੂ ਸਾਹਿਬ ਸੱਤਰ ਦੀ ਦੇ ਦਾਂਗੇ ਜੀ।
ਸੱਤਰ ਦੀ ਕਸਰਾ ਕੁਸਰਾ ਕੱਢ ਕੇ ਦੇ ਦਈਏ।
ਹਾਂਜੀ ਬਿਲਕੁਲ ਜਾਇਜ਼, ਅਠਾਹਠ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਠੀਕ ਆ ਬਾਈ।
ਹਾਂਜੀ ਥਾਂ ਤੁਹਾਨੂੰ ਵੇਖ ਲਓ ਜੀ ਕਿੰਨਾ ਸੋਹਣਾ ਲੱਗਾ ਜੀ।
ਲਓ ਜੀ, ਅਠਾਹਠ ਹਜ਼ਾਰ ਦੀ ਮਿਲ ਜਾਊਗੀ, ਠੀਕ ਆ। ਸੋ ਸੂਈ ਸਵਾਈ ਬਿਲਕੁਲ ਤੀਜੇ ਦਿਨ ਦੇ ਵਿੱਚ ਅਠਾਹਠ ਹਜ਼ਾਰ, ਅਠਾਹਠ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ।
ਸੰਧੂ ਸਾਹਿਬ ਇੱਧਰ ਦੇਖ ਲਓ ਬੇਕਮਾਲ, ਮੈਂ ਕਿਹਾ ਚਵਾਈਆਂ ਵੀ ਵਧੀਆ, ਅੱਗੋਂ ਬਹਿਣਾ ਅੱਗੋਂ ਬਹਿ, ਪਿੱਛੋਂ ਬਹਿਣਾ ਕਿਸੇ ਨੇ।
ਠੀਕ ਹੈ ਜੀ।
ਹਾਂਜੀ ਚਵਾਈ ਜਿਸ ਤਰ੍ਹਾਂ ਮਰਜ਼ੀ।
ਡਾਕਟਰ ਇੱਧਰ ਆਪਾਂ ਕੋਲ ਸੈਕਿੰਡ ਨੰਬਰ ਤੇ ਇੱਕ ਇੱਧਰ ਆ ਗਈ ਵੀਰ ਵੈੜ ਵੱਡੇ ਕੱਦ ਕਾਠ ਦੇ ਵਿੱਚ ਇਹ ਵੀ
ਇਹ ਸੰਧੂ ਸਾਹਿਬ ਹੈਗੀ ਪਹਿਲਣ ਜੇ, ਪਹਿਲਣ ਪਲੂਣੀ ਆ।
ਪਹਿਲਾਂ ਪਹਿਲਾਂ ਪਲੂਣੀ ਬੱਚੀ ਸੂਣੀ ਆ। ਅੱਛਾ ਠੀਕ ਹੈ ਜੀ।
ਹਾਂਜੀ ਤੇ ਬਹੁਤ ਚੰਗੀ ਬਰੀਡ ਦੇ ਵਿੱਚ ਆ, ਫਾਰਮ ਚੋਂ ਲਈ ਜੇ, ਵੀਡੀਓ ਵੀ ਹੈਗੀ ਫਾਰਮ ਦੀ।
ਹੂੰ ਅੱਛਾ ਜੀ।
ਹਾਂਜੀ ਆਹ ਵੇਖ ਲਓ ਖੁੱਲੀ ਰਹਿੰਦੀ ਫਾਰਮ ਦੇ ਵਿੱਚ।
ਤੇ ਦਿਨ ਕੱਢਦੀ ਪਈ ਸੀ ਅਜੇ। ਹੂੰ ਬਿਲਕੁਲ
ਦਿਨ ਸੰਧੂ ਸਾਹਿਬ ਇਹਦੇ ਛੇ ਦਿਨ ਤਰੀਕ ਵਾਰ ਦੇ ਹਿਸਾਬ ਨਾਲ ਬਾਕੀ ਜੇ।
ਹਫਤਾ ਕੁ ਲੈ ਲੈ ਜੂ ਅਜੇ।
ਹਾਂਜੀ
ਲਓ ਵੀ ਹਫਤਾ ਦੋਸਤੋ ਅਜੇ ਸਮਾਂ ਦਾ ਬਾਕੀ ਆ। ਪਹਿਲਾ ਸੂਆ ਇਹ ਵੈੜ ਨੇ ਸੂਣਾ, ਠੀਕ ਹੈ ਜੀ। ਥੱਲਿਓ ਬਿਲਕੁਲ ਕੰਪੈਕਟ ਅੱਡਰ ਆ, ਫਿਕਸ ਨਿੱਗਰ ਹਵਾਨਾ ਚੱਡਾ।
ਬਾਕੀ ਪਿੱਛੇ
ਤੇ
ਬਾਕੀ ਫੇਸ ਕੁਆਲਿਟੀ ਚੈੱਕ ਕਰੋ ਸੰਧੂ ਸਾਹਿਬ, ਨਸਲ ਬਰੀਡ ਦੀ ਬਹੁਤ ਵਧੀਆ ਵੈੜ ਆ,
ਆਹ ਦਿਖਾ ਦਿਓ ਜੀ, ਆਹ ਕਰੋ ਚੈੱਕ ਵੀ।
ਫਿੱਟ ਲੇਵੇ ਦੀ ਆ, ਕੁਆਲਿਟੀ ਬਹੁਤ ਚੰਗੀ ਆ। ਖੁੱਲੀ ਰਹੀ ਸੰਧੂ ਸਾਹਿਬ ਫਾਰਮ 'ਚ।
ਉਹ ਦਿਸੀ ਜਾਂਦਾ, ਤੋਰ ਤਾਰ ਤੋਂ ਦਿਸੀ ਜਾਂਦਾ ਕਿਹੜਾ ਪਸ਼ੂ ਕਾਲ ਕੋਲ ਨਹੀਂ ਪੈਂਦਾ ਹੈਗਾ।
ਹਾਂਜੀ ਹਾਂਜੀ ਤੇ ਬੇਲ ਬੂਲ ਦੀ ਬਾਹਲੀ ਲੰਮੀ ਆ।
ਲਓ ਜੀ। ਸੋ ਲੰਬਾਈ ਲੰਬਾਈ ਪੂਰੀ ਆ, ਠੀਕ ਆ ਜੀ। ਹਾਈਟ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਕਾਊਂਟ ਕਰਾ ਦਿੰਦੇ ਆ ਤੁਹਾਨੂੰ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ। ਬਾਕੀ ਰੰਗ ਰੁੰਗ ਬਹੁਤ ਵਧੀਆ ਡੱਬੀ ਆ। ਸੋ ਐਚ ਐਫ ਦੇ ਵਿੱਚ ਜਿੱਦਾਂ ਆਪਾਂ ਮੋਸਟਲੀ ਕਲਰ ਰੰਗ ਵੇਖਦੇ ਆ, ਠੀਕ ਆ। ਤੇ ਹਵਾਨਾ ਵੀ ਵੇਖੋ ਖੁੱਚਾਂ ਤੋਂ ਕਾਫੀ ਉੱਚਾ ਆ, ਦੇਖੋ ਜੀ,
ਆ ਵੇਖ ਲਓ ਜੀ ਸੰਧੂ ਸਾਹਿਬ
ਮੋਟਰ ਤੋਂ ਚੌਰਸ ਲੇਵਾ ਪੂਰਾ ਹਨਾ।
ਪੂਰਾ। ਤੇ ਬਾਕੀ ਵੇਣਾ ਊਣਾ ਵੇਖ ਲਓ ਅਗਲੇ ਬੰਨੇ ਲੇਵੇ ਦੀਆਂ ਬਹੁਤ ਜ਼ਿਆਦੀਆਂ ਜੀ।
ਬਾਨੀ ਬਹੁਤ ਜ਼ਿਆਦੀ ਹੈ।
ਡਾਕਟਰ, ਕੀਮਤ ਕੀ ਮੁੱਲ?
ਕੀਮਤ ਸੰਧੂ ਸਾਹਿਬ ਨੱਬੇ ਦੀ ਦੇ ਦਾਂਗੇ ਜੀ।
ਨੱਬੇ ਜਿਹਨੂੰ ਫੱਬੇ ਹੈ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਕੋਈ ਦੂਰੋਂ ਨੇੜੇ ਆਊਗਾ ਤੇ ਮਾਨਤਾਨ ਕਰ ਦਾਂਗੇ।
ਸਹੀ ਸਹੀ ਜੀ ਗੱਲ ਕਰ ਦਈਏ, ਕੋਈ ਇੱਕ ਜ਼ਿਆਦਾ ਫਿਰ ਅਗਲਾ ਵੀਰ ਉਹਨਾਂ ਮੱਥਾ ਮਾਰੇ।
ਸੰਧੂ ਸਾਹਿਬ ਪਚਾਸੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ। ਦੀ ਬੈੜ ਕਿਸੇ ਨੇ ਐਂਡ ਹੀ ਬਿਲਕੁਲ ਜਾਇਜ਼ ਚ ਕੋਈ ਬੈਤ ਨਹੀਂ ਜੇ ਰੱਖੀ।
ਐਂਡ ਤੋਂ ਐਂਡ। ਹਾਂ
ਬੈੜ ਦਾ ਕੱਦ ਵੀ ਵੇਖ ਲਓ, ਹਾਈਟ ਵੇਖ ਲਓ, ਫਿਰ ਬੇਲ ਕਿੰਨੀ ਲੰਮੀ ਜੇ, ਸੱਤ ਫੁੱਟ ਤੋਂ ਲੰਮੀ ਆ ਜੀ,
ਹਾਂ ਲਓ ਵੀ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਫੇਰ ਦਿਖਾ ਦਿੰਦੇ ਆ। ਆਹ ਮੂੰਹ ਮੱਥੇ ਦੀ ਆ, ਨੱਬੇ ਹਜ਼ਾਰ ਦੀ ਡਿਮਾਂਡ ਆ ਤੇ ਪਚਾਸੀ ਹਜ਼ਾਰ ਲੈ ਦੇ ਆ, ਠੀਕ ਆ। ਸੋ ਬਣੂ ਤੁਹਾਨੂੰ ਵੀ ਅਜੇ ਪੰਜ ਤੋਂ ਸੱਤ ਦਿਨ, ਕੋਈ ਵੀ ਰੰਗ ਕੇ ਤੁਸੀਂ ਸੌਦਾ ਕਰਿਓ, ਠੀਕ ਆ।
ਬਿਲਕੁਲ ਜਾਇਜ਼ ਮੁੱਲ। ਤੇ ਬਾਕੀ ਪ੍ਰਿੰਟ ਬੜਾ ਵਧੀਆ ਜੀ, ਬਰੀਡ ਬਾਈ ਬਹੁਤ ਵਧੀਆ।
ਬਾਕੀ ਪਿੰਡੇ ਪੁੰਡੇ ਦੀ ਬੜੀ ਨਿੱਗਰ, ਹਵਾਨਾ ਚੱਡਾ ਬੜਾ ਨਿੱਗਰ, ਵੇਨ ਵੂਨ ਨਾੜੀ ਨੂੜੀ ਕਾਫੀ ਹਵਾਨੇ ਚੱਡੇ ਉੱਪਰ ਤੁਹਾਨੂੰ ਦਿਖਾਈ ਦਊਗੀ ਤੇ ਚੱਪੇ ਚੱਪੇ ਦਾ ਗੈਪ ਆ ਆਪਸੀ ਥਣਾਂ ਦਾ।
ਹਾਂਜੀ,
ਬਹੁਤ ਸੋਹਣੀ ਪਚਾਸੀ ਹਜ਼ਾਰ ਦੀ ਤੁਹਾਨੂੰ ਮਿਲੂਗੀ। ਇੱਕ ਇੱਧਰ ਤੀਜੇ ਨੰਬਰ ਤੇ ਇਹ ਵੱਛੀ ਦੀ ਕੀ ਡਿਟੇਲ ਪਹਿਲਣ ਇਹ ਵੀ?
ਇਹ ਵੀ ਸੰਧੂ ਸਾਹਿਬ ਪਲੂਣ ਮੱਛੀ ਏ। ਹਾਂਜੀ ਹਾਂਜੀ,
ਲਓ ਵੀ ਅੱਗੇ ਨੈਕਸਟ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਪਲੂਣ ਵੱਛੀ ਨੇ ਸੂਣਾ ਪਹਿਲਣ ਨੇ ਤੇ ਨਿੱਗਰ।
ਇਹ ਡੈਨਮਾਰਕ ਚਾਲੀ ਇੱਕ ਵੀਹ ਦੀ ਜੇ ਖੁਦ।
ਇਹ ਆਪ ਕੋਈ ਹੈਗਾ ਰਿਕਾਰਡ?
ਹਾਂਜੀ ਹਾਂਜੀ ਹਾਂਜੀ, ਐਵੇਂ ਥੋੜਾ ਰੱਖਣਾ ਆਪਾਂ।
ਠੀਕ ਆ ਜੀ। ਲਓ ਵੀ ਦੋ ਸੌ ਚਾਲੀ ਇੱਕ ਵੀਹ ਦੀ ਜਿਹੜੀ ਵੀਰ ਦੱਸ ਰਿਹਾ ਡੈਨਮਾਰਕ ਸੀਮਨ ਦੀ ਆ। ਸੋ ਵੱਛੀ ਦੀ ਫੇਸ ਕੁਆਲਿਟੀ, ਬਾਕੀ ਪਿੰਡਾ ਪੁੰਡਾ ਤੁਸੀਂ ਵੇਖ ਕੇ ਜੱਜਮੈਂਟ ਕਰ ਲਿਓ। ਤੇ ਉੱਪਰੋਂ ਬਿਲਕੁਲ ਸਟ੍ਰੇਟ ਤੇ ਫਲੈਟ, ਹਵਾਨੇ ਚੱਡੇ ਦੀ ਸਾਫ ਸੁਥਰੀ, ਬੇਦਾਗ, ਕਿਸੇ ਐਨੀ ਆਪਾਂ ਕਹਿ ਲਈਏ ਵੀ ਫੋਟ ਛਾਂਗ ਤੋਂ, ਠੀਕ ਆ ਜੀ। ਮੋਟੇ ਥਣ, ਚਾਰੇ ਥਣ ਸੋਹਣੀ ਵੰਡ ਤੇ ਆ, ਸੋਹਣੀ ਸਪੇਸ ਤੇ ਆ।
ਬਾਕੀ ਭੂਰ ਛੱਟੇ ਦੀ ਪਿੱਛੇ ਦੀ ਉਹ ਹਰ ਸੰਧੂ ਸਾਹਿਬ ਆਪਾਂ ਹਰ ਵੀਡੀਓ ਦੇ ਵਿੱਚ ਹੀ ਜ਼ਿਕਰ ਕਰਦੇ ਆ। ਥਣ ਵੇਖੋ ਕਿੰਨਾ ਸੋਹਣਾ ਲੱਗਾ ਇਹਨੂੰ ਹੁਣ ਤੋਂ ਹੀ।
ਹਾਂ, ਪੂਰਾ ਸਵਾਦੀ ਹੈ ਥਣ ਤੇ।
ਹਾਂਜੀ ਹਾਂਜੀ, ਤੇ ਬਾਕੀ ਫੇਸ ਕੁਆਲਿਟੀ ਵੀ ਬੜੀ ਸੋਹਣੀ, ਨਿੱਗਰ ਬੜੀ, ਚਮਕ ਬੜੀ, ਲਾਈਟ ਬੜੀ ਆ।
ਆਹ ਦੇਖੋ ਜੀ। ਡਾਕਟਰ ਸਾਹਿਬ, ਕਿੰਨੇ ਕੁ ਦਿਨ ਕੱਢਦੀ ਹੈ ਇਸ ਹਿਸਾਬ ਨਾਲ?
ਸੰਧੂ ਸਾਹਿਬ ਇਹਦੇ ਛੇ ਦਿਨ ਬਾਕੀ ਹੈ ਤਰੀਕ ਵਾਰ ਦੇ ਹਿਸਾਬ ਨਾਲ।
ਇਹ ਲੈ ਜੂ ਛੇ ਕੁ ਦਿਨ ਖਿੱਚ ਕੇ।
ਹਾਂਜੀ ਹਾਂਜੀ, ਤੇ ਬਾਕੀ ਕਿਸੇ ਨੇ ਵੀਡੀਓ ਕਾਲ ਦੇ ਵਿੱਚ ਚੋਣੀ ਆਪਾਂ ਕਿਲੋ ਦੋ ਕਿਲੋ ਵੀਡੀਓ ਕਾਲ ਚ ਚਵਾ ਦਾਂਗੇ।
ਹਾਂ, ਉਹਦੀ ਗੱਲ ਸੁਣੋ ਵੀ ਇਹ ਹੋਊਗੀ, ਇਹ ਕੌਲੀ ਹੋਊਗੀ, ਇਹ ਬਣ ਬਣ ਕੇ ਥੱਲੇ।
ਬਹੁਤ ਜ਼ਿਆਦੀ ਸੰਧੂ ਸਾਹਿਬ ਬਣੂਗੀ, ਇਹ ਖੁਦ ਹੀ ਦੱਸੂਗੀ, ਆਪਾਂ ਨੂੰ ਨਹੀਂ ਦੱਸਣ ਦੀ ਲੋੜ ਪੈਣੀ, ਇਹ ਵੈੜ ਹੀ ਦੱਸੂਗੀ ਵੀ ਮੈਂ ਕਿਸੇ ਕਰਤੂਤ ਦੀ ਮਾਲਕ ਆ।
ਹਾਂ ਹਾਂ ਹਾਂ,
ਹਾਂਜੀ, ਬਾਕੀ ਵੈੜਾਂ ਜਿੰਨੀਆਂ ਵੀ ਆ ਸਾਫ ਸੁਥਰੀਆਂ ਸੰਧੂ ਸਾਹਿਬ ਆਪਾਂ ਲੈ ਕੇ ਆਈ ਦੀ ਕੋਸ਼ਿਸ਼ ਆਪਣੀ ਇਹੋ ਰਹਿੰਦੀ ਆ।
ਬਿਲਕੁਲ ਜੀ ਬਿਲਕੁਲ।
ਵੈੜਾਂ ਤੇ ਅੱਜ ਵੀ ਸੰਧੂ ਸਾਹਿਬ ਆਪਣੇ ਤੋਂ ਸੱਤ ਹੀ ਤੇ ਉਹਦੇ ਵਿੱਚੋਂ ਉਹ ਅੰਦਰ ਵੱਜੀਆਂ ਵੀ ਗਈਆਂ ਦੋ ਵੈੜਾਂ ਤਿੰਨ।
ਸੇਲ ਹੋ ਗਈਆਂ ਨੇ ਫਿਰ, ਠੀਕ ਆ।
ਹਾਂਜੀ ਹਾਂਜੀ, ਉਹ ਚੰਗੀਆਂ ਹੀ ਵੈੜਾਂ
ਤੇ ਇਹ ਵੱਛੀ ਡਾਕਟਰ ਚੰਗੀ ਆ, ਸਾਫ ਸੁਥਰੀ ਆ। ਬਾਕੀ ਇਧਰੋਂ ਇਹਨੂੰ ਇੱਕ ਕੇ ਦਿਖਾ ਦਈਏ ਥੋੜਾ ਹਵਾਨੇ ਚੱਡੇ ਤੇ ਆਪਣੇ ਵੀਰਾਂ ਨੂੰ ਲਾ ਲਓ ਕੇ ਹੱਥ ਤੋਂ ਦਿਖਾ ਦਿਓ ਤਸੱਲੀ ਦੇ ਨਾਲ, ਠੀਕ ਆ ਜੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਜਿਆਦੀ ਗੱਲ ਆਪਾਂ ਥੋੜੀ ਚਲਾ ਕੇ ਵਿਖਾ ਦਿੰਦੇ ਆ ਕਈ ਵਾਰੀ ਵੀਰ ਭੈਣ ਭਰਾਵਾਂ ਨੂੰ, ਕਿਸੇ ਨੇ ਆਨਲਾਈਨ ਲੈਣੀ ਹੁੰਦੀ ਆ ਸੰਧੂ ਸਾਹਿਬ ਗਾਂ, ਤਾਂ ਕਰਕੇ ਆਪਾਂ ਕੋਸ਼ਿਸ਼ ਰੱਖੀ ਦੀ ਵੀ ਚੰਗੀ ਤਰ੍ਹਾਂ ਵਿਖਾ ਦਈਏ ਤੋਰ ਤਾਰ।
ਹਾਂ, ਨਹੀਂ ਨਹੀਂ, ਪੂਰੀ ਤਸੱਲੀ ਨਾਲ ਕਿ ਦੂਰੋਂ ਨੇੜਿਓਂ ਬਸ ਕਿਸੇ ਸੰਪਰਕ ਕਰਨਾ ਤੁਹਾਡੇ ਨਾਲ।
ਹਾਂਜੀ ਹਾਂਜੀ,
ਬਾਕੀ ਡਾਕਟਰ ਥੋੜਾ ਜਿਹਾ ਟੱਚ ਟੁੱਚ ਕਰਕੇ ਵਿਖਾ ਦਈਏ ਲੇਵੇ ਨੂੰ ਵਧੀਆ।
ਹਾਂ ਹਾਂ ਸੰਧੂ ਸਾਹਿਬ ਇੱਧਰ ਦੇਖੋ ਜੀ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਵੇ।
ਹਾਂਜੀ,
ਲਓ ਜੀ,
ਆਹ ਦੇਖੋ ਜੀ,
ਠੰਡੀ ਸੀਸ ਲੱਗਿਆ।
ਠੀਕ ਹੈ ਜੀ। ਸੋ ਬੰਤਰ ਵੀ ਬਹੁਤ ਨਿੱਗਰ ਆ, ਠੀਕ ਹੈ ਜੀ। ਬੰਤਰ ਵਾਈਜ਼ ਹਵਾਨੇ ਲੇਵੇ ਦੀ ਚਾਹੇ ਬਾਡੀ ਬੰਤਰ ਦੀ ਗੱਲ ਕਰ ਲਈਏ, ਬਹੁਤ ਜ਼ਿਆਦਾ ਨਿੱਗਰ ਤੇ ਹਾਈਟ ਲੈਂਥ ਸੋਹਣੀ ਆ। ਤੇ ਮੂੰਹੋਂ ਦੰਦੀ ਡਾਕਟਰ ਸਾਹਿਬ ਕੋਈ ਜਵਾਨ ਛਿੱਗੀਆਂ ਕਿਵੇਂ ਆਉਂਦੀਆਂ?
ਸੰਧੂ ਸਾਹਿਬ ਵੇਖਿਆ ਨਹੀਂ ਵੈਸੇ, ਜਵਾਨ ਹੀ ਨਹੀਂ ਆ ਜੀ।
ਅੱਛਾ ਜੀ, ਮੈਂ ਪਲੂਣ ਕਈ ਨਾ ਪਸ਼ੂ ਚਲੋ ਮੂੰਹੋਂ ਦੰਦਾਂ ਦੇ ਵਿੱਚ ਹੀ ਹੁੰਦਾ, ਕਈ ਨਾ ਥੋੜਾ ਪੁੱਜ ਕੇ ਬਣਦਾ ਸੌ ਰੁਪਏ।
ਨਹੀਂ ਨਹੀਂ ਵੇਖੀ ਨਹੀਂ ਸੰਧੂ ਸਾਹਿਬ, ਆਪਾਂ ਐਵੇਂ ਕਹਿ ਦਈਏ। ਹਾਂਜੀ ਹਾਂਜੀ ਸੰਧੂ ਸਾਹਿਬ ਹੋ ਸਕਦਾ ਪੁੱਜ ਕੇ ਬਣੀ, ਆਪਾਂ ਵੇਖੀ ਨਹੀਂ ਜੀ, ਐਵੇਂ ਕਹਿ ਸਕਦੇ।
ਆ ਵੱਛੀ ਚੰਗੀ ਆ ਬਾਕੀ ਜਿੰਨੀ ਵੀ ਆ। ਬਾਕੀ ਮਾੜਾ ਦਿਖਾ ਦਿਓ ਜੇ ਕੰਨੀਆਂ ਖੜੀਆਂ ਕਿ ਕੱਢ ਗਈ?
ਨਹੀਂ ਛਿੱਗੀ ਜੀ। ਹਾਂ ਆ ਵੇਖ ਲਓ। ਹਾਂਜੀ ਹਾਂਜੀ ਖੜੀ।
ਕੱਢ ਗਈ ਕੰਨੀਆਂ?
ਹਾਂ ਨਹੀਂ ਜੀ ਕੱਢੀ ਗਈ, ਛੋਟੀ ਹੈ ਜੀ, ਆ ਵੇਖ ਲਓ।
ਆ ਵਿਖਾ ਦਿਓ ਵੀਰੇ।
ਲਓ ਜੀ।
ਲਓ ਜੀ, ਕੰਨੀਆਂ ਛਿੱਗੀਆਂ ਜੀ ਆਉਂਦੀ, ਕੰਨੀਆਂ ਚੱਕੀਆਂ ਜੀ ਮਾੜੀਆਂ ਮਾੜੀਆਂ।
ਹਾਂ ਚੱਕੀਆਂ ਹੀ ਆ ਦੋਵੇਂ, ਦੋਵਾਂ ਦੀ ਚੱਕੀਆਂ ਜੀ, ਦੋਵਾਂ ਨੇ।
ਲਓ ਵੀ ਦੋਸਤੋ, ਠੀਕ ਆ ਜੀ, ਠੀਕ ਹੈ ਜੀ। ਲਓ ਤੁਸੀਂ ਨੋਟ ਕਰਾਉਣੀ ਬੜੀ ਜ਼ਰੂਰੀ ਗੱਲ ਆ। ਚਲੋ ਹਰੇਕ ਭਰਾ ਨੂੰ ਹੁੰਦਾ ਵੀ ਕਿਸੇ ਪਾਸਿਓਂ ਕੋਈ ਚੀਜ਼ ਖੁੰਝੀ ਨਾ ਆਪਣੇ ਤੋਂ ਰਹਿ ਜੇ। ਲੈ ਡਾਕਟਰ ਸਾਹਿਬ, ਇਹਦਾ ਫਿਰ ਲੈਣ ਦੇਣ ਕੀ ਦੱਸਿਆ ਸੀ?
ਹਾਂਜੀ ਸੰਧੂ ਸਾਹਿਬ ਸੇਮ ਹੀ ਦੇ ਦਾਂਗੇ ਇੱਕੋ ਭਾਅ ਜੀ।
ਪਚਾਸੀ ਪਚਾਸੀ ਦੀ।
ਹਾਂਜੀ ਹਾਂਜੀ ਬਿਲਕੁਲ ਜਾਇਜ਼ ਭਾਅ।
ਬਾਕੀ ਜੋੜੀ ਕੋਈ ਭਰਾ ਪਾਉਂਦਾ, ਕਿਉਂਕਿ ਹਰੇਕ ਦਾ ਵਿਚਾਰ ਹੁੰਦਾ ਵੀ।
ਨਹੀਂ ਸੰਧੂ ਸਾਹਿਬ ਯਕੀਨ ਕਰਕੇ ਮੰਨਿਓ, ਇਹਦੇ ਵਿੱਚ ਆਪਾਂ ਬਾਹਲਾ ਗਿਲਾ ਨਹੀਂ ਰੱਖਿਆ, ਕਿਉਂਕਿ ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਪਾਉਣ ਲੱਗੇ, ਤਿੰਨਾਂ ਚੌਹਾਂ ਦਿਨਾਂ ਬਾਅਦ, ਤੇ ਤਾਂ ਕਰਕੇ ਆਪਾਂ ਉਹਨਾਂ ਵੀ ਮੁੱਲ ਰੱਖਿਆ ਲੈਣ ਦੇਣ ਵਾਲਾ।
ਹਾਂਜੀ, ਨਹੀਂ ਤਿੰਨ ਚਾਰ ਦਿਨ ਕਿੰਨੇ ਕੁ ਹੁੰਦੇ ਇੰਨੇ ਚ ਤਾਂ ਸਾਹ ਸੂਹ ਹੀ ਆਉਂਦਾ ਆਪਣੇ ਵਪਾਰੀਆਂ ਨੂੰ ਹੈਂ।
ਸਾਡੇ ਲਈ ਤੇ ਵਧੀਆ ਸੰਧੂ ਸਾਹਿਬ।
ਤੇ ਚੰਗੇ ਸਾਫ ਸੁਥਰੇ ਪਸ਼ੂ ਲੱਭਣੇ ਹੋਣ ਤਾਂ ਦੋ ਤਿੰਨ ਦਿਨ ਵੈਸੇ ਵੀ ਭਾਅ 'ਚ ਹੀ ਲੱਗ ਜਾਂਦੇ ਆ।
ਹਾਂਜੀ ਲੱਗ ਜਾਂਦੇ ਜੀ, ਲੱਗ ਜਾਂਦੇ ਆ ਜੀ।
ਤੇ ਲਓ ਦੋਸਤੋ, ਇਹ ਪਚਾਸੀ ਪਚਾਸੀ ਹਜ਼ਾਰ ਦਾ ਜੋੜਾ ਇੱਕ ਤੁਹਾਨੂੰ ਸੈਕੰਡ ਤੇ ਥਰਡ ਨੰਬਰ ਤੇ ਦਿਖਾਈ ਆ। ਕਿਸੇ ਵੀਰ ਨੇ ਇਕੱਠਾ ਜੋੜਾ ਪਾਉਣਾ ਤੇ ਵਿੱਚੋਂ ਥੋੜਾ ਬਹੁਤਾ ਮਾਨ ਤਾਨ ਪ੍ਰੇਮ ਮੁਹੱਬਤ ਨਾਲ ਹੋ ਜਾਊਗਾ।
ਤਿੰਨੇ ਸੰਧੂ ਸਾਹਿਬ ਆਪਾਂ ਤਿੰਨੇ ਇੱਕੇ ਭਾਅ ਦੇ ਦਾਂਗੇ ਆ ਜਿਹੜੀਆਂ ਤਿੰਨੇ ਹੀ ਆ ਨਾ ਵਹਿੜਾਂ ਬੱਜੀਆਂ।
ਆ ਇਹ ਵੀ ਉਹ ਭਾ ਪਚਾਸੀ ਵਾਲੀ ਆ।
ਹਾਂਜੀ ਇਹ ਵੱਡੀ ਵਹਿੜ ਜੇ ਸਤਾਈ ਅਠਾਈ ਲੀਟਰ ਰਿਕਾਰਡ ਰਿਹਾ ਜੇ ਇਹਦਾ, ਤੇ ਇਹਦੇ ਦੋ ਤਿੰਨ ਦਿਨ ਜਾਂ ਚਾਰ ਦਿਨ ਬਾਕੀ ਜੇ।
ਅੱਛਾ ਜੀ, ਲਓ ਵੀ ਇਹ ਗਾਂ ਸੂਏ ਕਿੰਨੇ ਹੋਊਗੀ?
ਇਹ ਸੂਆ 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 ਤੀਜਾ ਜੇ।
ਤੀਜਾ ਸੂਆ।
ਹਾਂਜੀ ਹਾਂਜੀ
ਲਓ ਦੋਸਤੋ, ਤੀਜਾ ਸੂਆ ਗਾਂ ਨੇ ਸੂਣਾ ਤੇ ਇਹ ਵੀ ਖੰਡ ਹਫਤਾ ਪੰਜ ਕੁ ਦਿਨ ਹਜੇ ਸਮਾਂ ਲੈਂਦੀ ਆ, ਠੀਕ ਆ ਜੀ।
ਬਾਕੀ ਲੇਵੇ ਦੀ ਬੜੀ ਸੋਹਣੀ ਖਬਰਦਾਰ ਹੈ, ਭਲਾ ਭੁਲਾ ਜਾਂ ਥੋੜੀ ਸੰਧੂ ਸਾਹਿਬ,
ਆਹ ਦੇਖੋ ਤੁਸੀਂ, ਸੋ ਲੰਬਾਈ ਚੈੱਕ ਕਰੋ ਤੇ ਵਜਨ ਵਜਨ ਵੇਟ ਕਰੋ ਚੈੱਕ, ਠੀਕ ਆ ਜੀ।
ਵਜਨ ਬਹੁਤ ਜ਼ਿਆਦਾ
ਫੁੱਲ ਵਜਨ ਵੇਟ ਤੇ ਲੰਬਾਈ ਲੰਬੂਈ ਦੀ ਵਾਹਵਾ ਚੰਗੀ ਚੌਕੀ ਆ ਕਰਮਾਂ ਵਾਲੀ, ਤੇ ਥੱਲਿਓਂ ਵੀ ਕਰਮਾਂ ਵਾਲੀ ਪੰਡਾ ਪਾਈ ਖੜੀ ਆ।
ਬੜੀ ਬਾਨੀ ਸੰਧੂ ਸਾਹਿਬ।
ਹਾਂ, ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਸੋਹਣਾ ਵੈਸੇ।
ਉਹਨਾਂ ਉਤਰਾ ਸੰਧੂ ਸਾਹਿਬ ਉਨੱਤੀ ਤੀਹ ਲੀਟਰ ਆਪਾਂ ਨੂੰ ਆਖਿਆ ਸੀ ਜੀ ਦੁੱਧ ਕੱਢਿਆ ਇਹਨੇ, ਹੱਕ ਵੀ ਹੈਗਾ ਇਹਦਾ ਸੰਧੂ ਸਾਹਿਬ, ਜਿੱਡੀ ਵਹਿੜ ਆ ਨਾ ਹੱਕ ਵੀ ਰੱਖਦੀ ਆ।
ਹਾਂ ਹਾਂ,
ਥੋੜਾ ਕੱਚੇ ਕੁੱਚੇ ਤੇ ਰਹੀ ਆ ਸੰਧੂ ਸਾਹਿਬ ਜ਼ਿਆਦਾ।
ਡਾਕਟਰ ਸਾਹਿਬ ਇੱਧਰ ਮਾੜਾ ਜਿਹਾ ਪਾਸਾ ਭਾਰਾ ਰੱਖ ਦੇ।
ਨਹੀਂ ਨਹੀਂ ਸੰਧੂ ਸਾਹਿਬ ਭਾਰ ਹੈਗੀ ਆ, ਭਾਵੇਂ ਕੋਈ ਨੇ ਦੋ ਕਿਲੋ ਚੋਣੀ ਤਿੰਨ ਕਿਲੋ ਚੋਣੀ ਗੱਭਣ ਚੋਲੇ, ਸਾਨੂੰ ਕੋਈ ਚੱਕਰ ਹੀ ਨਹੀਂ। ਵੀਡੀਓ ਕਾਲ 'ਚ ਵੀ ਜਾਂ ਇੱਥੇ ਆਣ ਕੇ।
ਠੀਕ ਹੈ ਜੀ। ਲਓ ਵੀ ਭਰਾਵੋ, ਜਿੱਦਾਂ ਮਰਜ਼ੀ ਡਾਕਟਰ ਤੋਂ ਭਰਾ ਕੇ ਤਸੱਲੀ ਕਰ ਲਓ, ਠੀਕ ਹੈ ਜੀ। ਤੇ ਬਾਕੀ ਹਾਈਟ ਲੈਂਥ ਵਾਲੀ ਹੈ ਪੂਰੀ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਜਾਂ ਮੀਡੀਅਮ ਕਾਊਂਟ ਕਰਕੇ ਤੁਸੀਂ ਸੌਦਾ ਕਰਿਓ, ਠੀਕ ਆ।
ਮੈਂ ਕਿਹਾ ਸੌਦਾ ਵੀ ਸੰਧੂ ਸਾਹਿਬ ਬਾਅਦ ਚ ਕਰ। ਸੰਧੂ ਸਾਹਿਬ ਬਾਕੀ ਪੈਸੇ ਆਪਾਂ ਪਹਿਲੋਂ ਲਾਉਣੇ ਆ, ਆਪਣਾ ਆਪਣਾ ਫਰਜ਼ ਹੁੰਦਾ ਪਹਿਲੋਂ ਚੈੱਕ ਕਰਨ ਦਾ।
ਤੇ ਆਹ ਫੇਸ ਕੁਆਲਿਟੀ ਹੈ ਗਾਂ ਦੀ। ਆ ਬਿਲਕੁਲ ਜੀ ਬਿਲਕੁਲ, ਨਾ ਤਾਂ ਕੋਈ ਜੱਕੋ ਤੱਕੋ ਤੁਸੀਂ ਲੈਂਦੇ ਹੋ ਪਸ਼ੂ।
ਤੁਹਾਨੂੰ ਪਤਾ ਸਿਆਲ ਦੇ ਵਿੱਚ ਤੇ ਭਲਾ ਪੈਣੀਆਂ ਹੀ ਆ ਜੀ ਥੋੜੀ ਥੋੜੀਆਂ।
ਆ ਆ ਚਲੋ ਗਿੱਲਬਾਤ ਸੌ ਕੋਈ ਪਸ਼ੂ।
ਹਾਂਜੀ ਹਾਂਜੀ ਬਾਕੀ ਥਣ ਲੇਵੇ ਦੀ ਬੜੀ ਖਬਰਦਾਰ ਆ।
ਆ ਦੇ ਬਾਕੀ ਦੋਸਤੋ ਤੁਹਾਨੂੰ ਆਪਾਂ ਆਲ ਰਾਊਂਡ ਤੋਂ ਇੱਕ ਵਾਰੀ ਦਿਖਾ ਦਿੰਨੇ ਆ। ਆਹ ਥਣ ਦੇ ਵਾਜੇ, ਠੀਕ ਆ ਜੀ। ਇਹ ਨਹੀਂ ਹੈਗਾ ਗਾ ਕੋਈ ਛੋਟਾ ਥਣ ਆ, ਮੱਝਾਂ ਕੋ ਥਣ ਲੱਗਾ, ਨੋਕ ਵਾਲਾ ਥਣ ਆ, ਚਾਰ ਚਾਰ ਪੰਜ ਪੰਜ ਇੰਚ ਗੈਪ ਆ ਵਿੱਚ ਆਪਸੀ ਥਣਾਂ ਦਾ। ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ।
ਥਣ ਸੰਧੂ ਸਾਹਿਬ ਬਰਾਬਰ ਹੈ, ਚਾਰ ਫਿਰ ਵਿਖਾ ਦੋ ਵੀ ਬਿਲਕੁਲ ਉਹ ਨਹੀਂ ਥੋੜੀ ਥੋੜੀ ਰਹਿ ਜਾਂਦੀ ਪਲੂਨ ਜੀ।
ਹਾਂ ਹੂੰ ਆਹ ਦੇਖੋ ਜੀ,
ਬਾਕੀ ਖੁੱਲੇ ਡੁੱਲੇ ਲੇਵੇ ਦੀ ਜੀ।
ਡਾਕਟਰ ਸਾਹਿਬ, ਇਹਦਾ ਮੁੱਲ ਵੀ ਸੇਮ ਹੀ ਉਹ ਪਚਾਸੀ।
ਸੇਮ ਹੀ ਇੱਕੋ ਹੀ ਮੁੱਲ 'ਚ ਦੇ ਦੇਣੀ ਆਪਾਂ।
ਲਓ ਵੀ, ਇਹ ਵੀ ਪਚਾਸੀ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਬਾਕੀ ਲੈਸ ਕਰਦੇ ਜੇ ਇਹਦੇ ਵਿੱਚ ਥੋੜੀ ਜਿਹੀ ਕਰਦੇ ਜੇ, ਕਿਉਂਕਿ ਇਹਦਾ ਸੂਆ ਚਲੋ ਉਹਨਾਂ ਦਾ ਪਹਿਲਾਂ ਪਹਿਲਾਂ ਇਹਨਾਂ ਦਾ ਸੂਆ ਵੀ ਤੀਜਾ।
ਹਾਂਜੀ ਹਾਂਜੀ ਸੰਧੂ ਸਾਹਿਬ, ਕੋਈ ਨਹੀਂ, ਜਿਹੜਾ ਜਿਹੜਾ ਵੀਰ ਭੈਣ ਭਰਾ। ਸੰਧੂ ਸਾਹਿਬ, ਇਹ ਬਹੁਤ ਚੰਗੇ ਰਿਕਾਰਡ ਦੀ ਗਾਂ ਜੇ।
ਇਹਨੇ ਰਿਕਾਰਡ ਤਾਂ ਵੇਖੋ ਤੁਸੀਂ, ਕਿਸੇ ਦਾ ਮਾੜਾ ਕਿਹਾ ਹੀ ਨਹੀਂ ਅਜੇ ਤੱਕ, ਜਿੱਥੇ ਜਿੱਥੇ ਵੀ ਗਿਆ ਚੰਗਾ ਹੀ ਗਿਆ।
ਨਹੀਂ ਸੰਧੂ ਸਾਹਿਬ, ਮਾਣ ਹੁੰਦਾ ਜੀ ਗਾਵਾਂ ਦੇ ਕਈਆਂ ਦੇ।
ਚਲੋ ਪਤਾ ਹੁੰਦਾ ਇੰਨੇ ਪਸ਼ੂ ਲੰਘ ਜਾਣ ਹੱਥਾਂ ਦੇ ਵਿੱਚ।
ਹਾਂਜੀ ਹਾਂਜੀ, ਕਿਉਂਕਿ ਰੋਜ਼ ਦਾ ਐਕਸਪੀਰੀਅੰਸ ਹੋ ਜਾਂਦਾ ਵਾ।
ਹਾਂ,
ਬਾਕੀ ਬੜੇ ਮਾਣ ਨਾਲ ਵੀਰ ਨੇ ਆਪਾਂ ਨੂੰ ਸੱਦ ਕੇ ਗਾਂ ਦਿੱਤੀ ਫਾਰਮ ਦੇ ਵਿੱਚੋਂ।
ਆਹਾ ਜੀ, ਚਲੋ ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਇਹ ਆਪਾਂ ਤੁਹਾਨੂੰ ਲਾਸਟ ਵਿੱਚ ਨਗ ਦਿਖਾਉਣਾ ਸੀਗਾ। ਪਚਾਸੀ ਹਜ਼ਾਰ ਦੀ ਇਹ ਗਾਂ ਤੁਹਾਨੂੰ ਮਿਲ ਜੂਗੀ। ਤੇ ਬਾਕੀ ਇੱਕ ਹੀ ਅੱਜ ਨਗ ਜਿਹੜਾ ਸੂਆ ਸੂਆ ਤੁਹਾਨੂੰ ਦਿਖਾਤਾ, ਬੱਚੀ ਬਹੁਤ ਵਧੀਆ, ਠੀਕ ਆ ਜੀ।
ਉਹ ਵੀ ਬੜੀ ਠੰਡੀ ਆਹ ਵੇਖ ਲਓ ਜੀ, ਸੀਲ ਸਲਾ ਗਈ ਨਹੀਂ ਆ ਨਾ, ਜਿਸ ਤਰ੍ਹਾਂ ਕੋਈ ਮਰਜ਼ੀ ਬੈਠਾ ਰਹੇ ਵੀਰ ਭੈਣ ਭਰਾ, ਕੋਈ ਵੱਛੇ ਦਾ ਨਹੀਂ ਇਹਨੂੰ।
ਹਾਂ,
ਕਈ ਵਾਰੀ ਗਾਵਾਂ ਹੁੰਦੀਆਂ ਕਾਹਲੀਆਂ ਪੈਂਦੀਆਂ ਵਾ, ਇਸ ਤਰ੍ਹਾਂ ਹੀ ਕੋਈ ਬੈਠਾ ਰਵੇ।
ਲਓ ਵੀ ਭਰਾਵੋ, ਠੀਕ ਆ, ਬਹੁਤ ਖੂਬਸੂਰਤ ਠੰਡੀ ਧੀਰੀ ਸੀਲ ਸਲੱਗ ਇਹ ਨਗ ਨੇ ਦੋਸਤੋ ਡਾਕਟਰ ਸਾਹਿਬ ਹੋਣਾਂ ਦੇ ਕੋਲ ਅੱਜ ਬੁਰਜ ਡੇਅਰੀ ਫਾਰਮ, ਪਿੰਡ ਵੱਡੇ ਸਭਰਾ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ। ਤੇ ਡਾਕਟਰ ਇੱਕ ਨੰਬਰ ਕਰਦੇ ਵੀਰ ਸਾਂਝੇ।
ਨੰਬਰ ਸੰਧੂ ਸਾਹਿਬ ਆਪਣਾ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਹਾਂ, ਠੀਕ ਠੀਕ ਹੈ ਮਹਾਰਾਜ।
ਹਾਂਜੀ
ਤੇ ਲਈ ਆਈਏ ਖਿੱਚ ਖਿੱਚ ਕੇ।
ਹਾਂ ਹਾਂ ਸੰਧੂ ਸਾਹਿਬ, ਪਾਪਾ ਬਾਹਰ ਹੀ ਖਰੀਦੀ ਚਾਲੂ ਹੀ ਆ ਜੀ, ਅੱਜ ਤੋਂ ਸਟਾਰਟਿੰਗ ਆ ਹੁਣ ਤੁਹਾਨੂੰ ਪਤਾ ਹੈ, ਤੇ ਜਿੱਦਣ ਹੁਣ ਆਪਾਂ ਮਹਾਰਾਜ ਦੀ ਕਿਰਪਾ ਨਾਲ ਗੁਰੂ ਰਾਮਦਾਸ ਦੀ ਵੀਡੀਓ ਚਾਲੂ ਰਹੂਗੀ।
ਹਾਂ, ਬਾਪੂ ਚਾਹ ਚੁ ਪੀ ਕੇ ਚਲਾ ਗਿਆ ਹੈ।
ਹਾਂਜੀ, ਤੁਹਾਡੇ ਸਾਹਮਣੇ ਹੀ ਗਿਆ ਜੀ।
ਆਹੋ ਆਹੋ, ਚੱਲ ਇਸੇ ਤਰ੍ਹਾਂ ਹੂੰ ਵੀ ਤੋਰਾ ਫੇਰਾ ਹੀ ਹੈ ਜ਼ਿਆਦਾ ਲਾਜ਼ਮੀ, ਤੁਰ ਫਿਰ ਕੇ ਤੁਹਾਨੂੰ ਪਤਾ ਵੀ ਇਸੇ ਤਰ੍ਹਾਂ ਹੀ ਆ।
ਹਾਂਜੀ, ਸ਼ਾਮ ਤੱਕ ਹੋ ਸਕਦਾ ਕੋਈ ਅੱਠ ਨੌ ਵਹਿੜਾ ਹੋਏ ਨਾ ਆਪਣੇ ਤੋਂ। ਹਾਂਜੀ ਹਾਂਜੀ, ਵੈਰ ਤੇ ਸੰਧੂ ਸਾਹਿਬ ਆਪਣੇ ਕੋਲ ਤੀਹ ਲੀਟਰ ਹੀ ਹੁਣ ਬੌਲਾ ਤੇ ਚਲੋ ਵੇਗੀ ਆ।
ਸੇਲ ਹੋ ਗਈ ਹੈ।
ਹਾਂਜੀ ਹਾਂਜੀ, ਬਹੁਤ ਚੰਗਾ।
ਲਓ ਦੋਸਤੋ, ਮਾਲ ਵੀਰ ਦੇ ਬਿਲਕੁਲ ਅੰਦਰ ਸ਼ੈੱਡ ਦੇ ਵਿੱਚ ਵੀ ਆ, ਜਿਹੜੇ ਪਸ਼ੂ ਸੇਲ ਹੋ ਚੁੱਕੇ ਆ। ਚਲੋ ਉਹਨਾਂ ਦੀ ਆਪਾਂ ਗੱਲ ਨਹੀਂ ਕਰਦੇ ਕਿ ਫਿਲਹਾਲ ਕੋਈ ਪੰਜ ਲੀਟਰ ਤੋਂ ਪਲੱਸ ਵਾਲੀਆਂ ਵਹਿੜਾਂ ਉਹ ਵੇਚ ਦਿੱਤੀਆਂ ਨੇ।
ਕੱਲ ਤੁਹਾਨੂੰ ਜਦੋਂ ਫੋਨ ਲਾਇਆ ਸੀ ਉਸ ਵਕਤ ਆਪਣੇ ਤੋਂ ਸੱਤ ਅੱਠ ਵਹਿੜਾ ਸੀ, ਤੁਸੀਂ ਥੋੜਾ ਬਿਜੀ ਸੀ ਕੱਲ, ਤੇ ਤੁਸੀਂ ਆਖਿਆ ਸਵੇਰੇ ਆਵਾਂਗੇ, ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂ, ਸਹੀ ਹੈ। ਤੇ ਚਾਰ ਤਿੰਨ ਕੁ ਵਹਿੜਾਂ ਉਹ ਜਿਹੜੀਆਂ ਵਿਕ ਗਈਆਂ, ਸੱਤ ਕਨਾਲ ਸੀਗੇ।
ਹਾਂਜੀ ਹਾਂਜੀ, ਸੱਤ ਵਹਿੜਾ ਸੀ ਆਪਣੇ ਤੁਹਾਨੂੰ ਪਤਾ ਸੰਧੂ ਸਾਹਿਬ, ਛੇ ਸੱਤ ਪੱਕੀਆਂ ਰੈਗੂਲਰ ਹੁੰਦੀਆਂ ਹੀ ਹੁੰਦੀਆਂ ਜੀ।
ਚਲੋ ਇਸੇ ਤਰ੍ਹਾਂ ਹੀ ਆ। ਹਾਂ, ਬਿਲਕੁਲ ਬਿਲਕੁਲ, ਲਈ ਆਈਏ ਤੇ ਲਿਆ ਲਿਆ ਵਿੱਚ ਗਈ ਵੀਰ।
ਹਾਂਜੀ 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 ਸੰਧੂ ਸਾਹਿਬ,
ਲਓ ਦੋਸਤੋ, ਇਹ ਸਨ ਡਾਕਟਰ ਸਾਹਿਬ ਵੀਰ ਪਿੰਡ ਵੱਡੇ ਸਭਰਾ ਤੋਂ, ਠੀਕ ਹੈ ਜੀ, ਬੁਰਜ ਡੇਅਰੀ ਫਾਰਮ ਤੋਂ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।